ਹਾਂਜੀ ਦੋਸਤੋ, ਤੁਸੀਂ ਵੀਡੀਓਜ਼ ਤਾਂ ਬਹੁਤ ਦੇਖੀਆਂ ਹੋਣੀਆਂ ਨੇ, ਬਟ ਆਹ ਵੀਡੀਓ ਦੇਖ ਕੇ ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਇੱਕ ਤੇਰਾਂ ਸਾਲ ਦੀ ਕੁੜੀ ਜੋ ਕਿ ਡੌਂਕੀ ਲਾਉਂਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਨੇ ਬਾਹਠ ਲੱਖ ਰੁਪਈਆ ਲਾ ਕੇ ਡੌਂਕੀ ਲਾਈ ਹੈ ਅਤੇ ਇਸ ਨਾਲ ਇੱਕ ਛੋਟੀ ਜਿਹੀ ਬੱਚੀ ਹੈ ਜਿਸ ਦੇ ਚਿਹਰੇ ਦਾ ਨੂਰ ਤੁਸੀਂ ਦੇਖ ਹੀ ਰਹੇ ਹੋ, ਜੋ ਕਿ ਕੁੜੀ ਮੈਕਸੀਕੋ ਵਾਲੇ ਬਾਰਡਰ ਤੇ ਖੜੀ ਹੋ ਕੇ ਕਿੰਨੀ ਖੁਸ਼ ਹੈ ਤੇ ਫੋਟੋਆਂ ਕਰਵਾ ਰਹੀ ਹੈ ਤੇ ਆਪਣੀਆਂ ਫੋਟੋਆਂ ਸੋਸ਼ਲ ਮੀਡੀਆ ਉੱਪਰ ਅਪਲੋਡ ਕਰ ਰਹੀ ਹੈ। ਬਾਕੀ ਉੱਥੇ ਹੀ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਡੋਂਕੀ ਲਾਉਣੀ ਇੰਨੀ ਔਖੀ ਨਹੀਂ ਹੈ, ਜੇਕਰ ਡੋਂਕੀ ਲਾਉਣੀ ਇੰਨੀ ਔਖੀ ਹੁੰਦੀ ਤੇ ਇਹ ਕੁੜੀ ਇੰਨੀ ਖੁਸ਼ ਨਾ ਹੁੰਦੀ। ਲੋਕਾਂ ਵੱਲੋਂ ਇਹ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਡੋਂਕੀ ਲਾਉਣੀ ਤਾਂ ਬਹੁਤ ਸੌਖੀ ਹੈ, ਜੇ ਇਹ ਕੁੜੀ ਡੋਂਕੀ ਲਾ ਸਕਦੀ ਹੈ ਤਾਂ ਅਸੀਂ ਵੀ ਡੋਂਕੀ ਲਾ ਸਕਦੇ ਹਾਂ। ਬਾਕੀ ਤੁਹਾਨੂੰ ਦੱਸ ਦਈਏ ਕਿ ਪਨਾਮਾ ਦੇ ਜੰਗਲਾਂ ਨੇ ਕਈਆਂ ਕਈ ਮਾਵਾਂ ਦੇ ਪੁੱਤ ਤੇ ਕਈ ਪਰਿਵਾਰ ਖਾਧੇ ਹਨ। ਇਹਦਾ ਕਿਸਮਤ ਦੀ ਗੱਲ ਹੈ, ਜੋ ਬਾਰਡਰੇ ਪਾਰ ਲੱਗ ਜਾਂਦਾ ਹੈ ਉਹ ਲੱਗ ਜਾਂਦਾ ਹੈ। ਬਾਕੀ ਇਸ ਕੁੜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।